ਰਾਜਾਂ ਦੀ ਔਰਤ ਦੇ ਕੰਨਾਂ ਵਿੱਚ ਸੋਨੇ ਦੇ ਟੋਪਸ ਉਤਾਰਨ ਵਾਲੇ ਲੁਟੇਰੇ ਦੀ ਕੀਤੀ ਚਿੰਤਪ੍ਰੇੜ ਕੜਨਾ ਸੀਸੀਟੀਵੀ ਵਿੱਚ ਕੈਦ ਬਟਾਲਾ ਦੇ ਕਪੂਰੀ ਗੇਟ ਨੇੜੇ ਲੁਟੇਰਿਆਂ ਵੱਲੋਂ ਰਸਤੇ ਵਿੱਚ ਜਾਂਦੀ ਔਰਤ ਨਾਲ ਕੀਤੀ ਲੁੱਟ ਹੈ ਰਾਜਰਾਨੀ ਨਾਮ ਦੀ ਔਰਤ ਸਮਾਨ ਲੈ ਕੇ ਆਪਣੇ ਘਰ ਜਾ ਰਹੀ ਸੀ ਕਿ ਰਸਤੇ ਵਿੱਚ ਦੋ ਲੁਟੇਰੇ ਮੋਟਰਸਾਈਕਲ ਤੇ ਆਏ ਤੇ ਔਰਤ ਦੇ ਕੰਨਾਂ ਵਿੱਚ ਸੋਨੇ ਦੇ ਟੋਪਸ ਉਤਾਰ ਕੇ ਫਰਾਰ ਹੋਣ ਲੱਗੇ ਤੇ ਔਰਤ ਨੇ ਰੋਲਾ ਪਾ ਦਿੱਤਾ ਸਾਹਮਣੇ ਤੋਂ ਸਕੂਟਰੀ ਤੇ ਆ ਰਹੀ ਇੱਕ ਦੋ ਨੌਜਵਾਨਾਂ ਨੇ ਲੁਟੇਰਿਆਂ ਦੇ ਮੋਟਰਸਾਈਕਲ ਨੂੰ ਫੜ ਲਿਆ ਇੱਕ ਲੁਟੇਰਾ ਮੋਟਰਸਾਈਕਲ ਲੈ ਕੇ ਫਰਾਰ ਹੋ ਗਿਆ ਪਰ ਜਿਸ ਨੇ ਟੋਪਸ ਉਤਾਰੇ ਤੇ ਲੋਕਾਂ ਦੇ ਕਾਬੂ ਆ ਗਿਆ ਜਿਸ ਨੂੰ ਆਂਦੇ ਜਾਂਦੇ ਹਰ ਵਿਅਕਤੀ ਦੇ ਨਾਲ ਨਾਲ ਉਕਤ ਔਰਤ ਤੋਂ ਵੱਲੋਂ ਵੀ ਲੁੱਟੇਰੇ ਦੀ ਛਤਰਪੇੜ ਕੀਤੀ ਨਾਲ ਹੀ ਲੋਕਾਂ ਵੱਲੋਂ ਲੁੱਟੇਰੇ ਕੋਲੋਂ ਸੋਨੇ ਦਾ ਟੋਪਸ ਵਾਪਸ ਕਰਵਾਇਆ ਗਿਆ ਇਹ ਸਾਰੀ ਘਟਨਾ ਸੋਸਾਇਟੀ ਵਿੱਚ ਹੋਈ ਹੈ ਮੇਰਾ ਨਰਾਜ਼ ਰਾਨੀ ਕੀ ਹੋਇਆ ਕੀ ਹੋਇਆ ਸੀ ਮੈਂ ਤੇ ਮੇਰਾ ਪੋਤਾ ਆਂਡੇ ਰਹੀ ਬਾਜ਼ਾਰ ਤੋਂ ਤੇ ਉਹ ਗੱਗੇ ਸਾਈਕਲ ਤੇ ਹੀ ਮੈਂ ਪਿੱਛੇ ਪੈਦਲ ਆਉਂਦੇ ਰਹੀ ਮੱਕੜਾ ਜਿਹਾ ਫੜਿਆਦੇ ਹੱਥ ਵਿੱਚ ਤੇ ਮੈਂ ਕੋਤੁਰਣ ਜਾਂਦੇ ਮੈਂ ਹੌਲੀ ਹੌਲੀ ਤੁਰਣ ਦੇ ਰਹੀ ਹਾਂ ਤੇ ਇਹ ਮਨ ਮੁਲੱਬਾ ਨਹੀਂ ਬੇਟਾ ਬੱਚ ਮੈਂ ਪਤਾ ਨਹੀਂ ਕਿੱਥੇ ਚਲ ਗਿਆ ਮੈਂ ਤਾਂ ਇਕੱਲੀ ਤੁਰੀ ਜਾਂਦੀ ਤੇ ਮੇਰੇ ਕੋ ਘੜਾ ਚੁੱਕੇ ਨਹੀਂ ਤੁਰਿਆ ਜਾਂਦਾ ਪਿਆ ਮਗਰੋਂ ਆਇਆ ਤੇ ਇੰਨੇ ਮੇਰੇ ਅਣਕ ਪਹਿਲਾਂ ਟੋਪੀ ਖੋ ਤਾਂ ਕੀਤੇ ਜਿਹੜੇ ਮੋਟਰਸਾਈਕਲ ਤੇ ਆਏ ਨੇ ਤੇ ਮੈਂ ਆਖਿਆ ਵੀ ਮੇਰਾ ਪੋਤਾ ਮੇਰੇ ਮਗਰ ਆ ਕੇ ਉਹ ਮੈਨੂੰ ਚਕਾਣੀ ਦੇਣ ਦਿਆਦਾ ਤੇ ਜਦੋਂ ਵੇਖਿਆ ਮੇਰੇ ਕੰਨ ਖਿੱਚ ਕੇ ਟਾਪਸ ਲਾਇਆ ਮੇਰੀ ਚੀਕਾਂ ਨਿਕਲ ਗਈਆਂ ਨਾਲ ਹੀ ਤੇ ਅੱਗੇ ਦੌੜਨ ਲੱਗੇ ਨੇ ਤੇ ਦੋ ਮੋਟਰਸਾਈਕਲ ਤੇ ਅੱਗੇ ਆਉਂਦੇ ਨੇ ਉਹਨਾਂ ਨੇ ਅਣਕ ਟੱਕਰ ਮਾਰ ਕੇ ਛੱਡ ਦਿੱਤਾ ਤੇ ਜਿਹੜਾ ਮਗਰ ਲਾ ਜਿਹਨੇ ਟਾਪਸ ਲਾਇਆ ਉਹ ਫੜਿਆ ਗਿਆ ਤੇ ਦੂਜਾ ਭੱਜ ਗਿਆ ਤੇ ਫਿਰ ਚਲੋ ਜਿੱਦਾਂ ਲੋਕਾਂ ਨੇ ਕਹਿ ਕਹਾ ਕੇ ਮੈਨੂੰ ਟੋਪਸ ਮੇਰਾ ਦਵਾ ਦਿੱਤਾ ਤੇ ਇਹ ਆ ਬਿਮਾਰ ਤੇ ਲੋਕਾਂ ਕੁੱਟਿਆ ਨਾ ਹੈ ਹੀ ਪਰ ਉੰਜੇ ਵਿੱਚ ਕੰਨੀ ਹੋ ਕੇ ਰਹਿਣਾ ਚਾਹੀਦਾ ਜੇ ਮੇਰੇ ਨਾਲ ਵੀ ਇਹ ਕੰਮ ਹੋਇਆ ਹੋਰ ਵੀ ਕਿਸੇ ਨਾਲ ਹੋ ਸਕਦਾ ਹੈ ਮੇਰੇ ਕੋਲ ਜਿੰਨਾ ਜਨਾਨੀ ਨੇ ਕੀ ਕੁੱਟਣਾ ਹੁੰਦਾ ਜਨਾਨੀ ਨੇ ਕੀ ਕੁੱਟਣਾ ਬੜੀ ਹੱਦ ਹੋਈ ਦੀ ਇੱਕ ਅੱਧੀ ਚਪੇੜ ਹੀ ਮਾਰੇਗੀ ਜਨਾਨੀ ਜਨਾਨੀ ਕੀ ਕਰ ਸਕਦੀ ਹੈ ਕੁੱਟਿਆ ਮੁੰਡਿਆਂ ਬੰਦਿਆਂ ਨੇ ਹੈਗਾ ਮੈਂ ਕਹਿੰਦਾ ਨੱਖ ਨੇ ਉਹਨਾਂ ਕੁੱਟਿਆ ਚੰਗੀ ਤਰ੍ਹਾਂ ਮੈਨੂੰ ਇਹ ਨਹੀਂ ਤੇ ਮੇਰੇ ਕੋ ਕੀ ਅਜਾ ਚਪੇੜ ਹੀ ਵੱਜਣੀ ਸੀ ਮੇਰੇ ਕੋ ਜਦ ਮੁੱਕੀ ਮਰਲੇ ਜਾਂ ਚ ਪੇੜ ਨੂੰ ਜਿਹਨੇ ਹੋਰ ਮੈਂ ਕੀ ਕਰ ਸਕਨੀ ਹੈ ਪਹਿਲਾਂ ਵੀ ਇਸ ਤਰ੍ਹਾਂ ਦਾ ਹਾਦਸਾ ਹੋਇਆ ਤੁਹਾਡਾ ਪਹਿਲੇ ਮੇਰੇ ਕੋਲ ਇੱਕ ਵਾਰਾ ਟਾਪਸ ਮਿਰਰੋਂ ਕੋਈ ਫਕੀਰ ਜਿਹਾ ਆਇਆ ਸੀ ਤੇ ਉਨੇ ਮਤਲਬ ਤੁਹਾਡੇ ਪਰਨਾ ਝਾੜਿਆ ਤੇ ਪਤਾ ਨਹੀਂ ਕੀ ਕੀਤਾ ਉਹ ਤਾਂ ਆਪਣੇ ਹੱਥੀ ਲਾ ਕੇ ਫੜਾ ਦਿੱਤੇ ਤੇ ਜਦੋਂ ਫਿਰ ਇਹ ਹਾਦਸਾ ਕਿੰਨੇ ਕਿਲੋ ਉੱਥੇ ਇਕੱਠੇ ਹੋਏ ਇੱਥੇ ਹੋਣਾ ਇੱਥੇ ਕਾਫੀ ਦੁਨੀਆ ਇਕੱਠੀ ਹੋ ਗਈ ਫਿਰ ਮੈਂ ਤਾਂ ਇਹਨਾਂ ਨੂੰ ਕਹੇ ਵੀ ਨਹੀਂ ਛੱਡਣਾ ਪੁਲਿਸ ਨੂੰ ਰਿਪੋਰਟ ਕਰਨੀ ਹੈ ਤੇ ਇਹ ਬੰਦੇ ਕਹਿਣ ਲੱਗੇ ਬਛਡੋ ਬਰੇ ਕੀ ਕਰਨੀ ਰਿਪੋਰਟ ਕਰ ਕੋਨਾ ਕੜਾ ਕੁਛ ਕਰਨਾ ਇਥੋਂ ਫੜਨਾ ਤਾਂ ਉੱਥੇ ਜਾ ਕੇ ਉਹਨਾਂ ਛੱਡ ਦੇਣਾ ਹੈ ਤੇ ਰਹਿਣ ਦੋ ਤੁਹਾਨੂੰ ਚੀਟਾ ਓਡੀ ਮਿਲ ਗਈ ਆ ਤੁਸੀਂ ਗੱਲ ਨੂੰ ਰਹਿਣ ਦੋ ਤੁਸੀਂ ਘਰ ਜਾਵੋ ਡਾਰ ਮੇਰੇ ਕੋ ਕਮਰਾ ਟ ਇੰਨੀ ਹੋਈ ਮੈਨੂੰ ਕੋ ਖਲੋਤਾ ਨਹੀਂ ਜਾਂਦਾ ਮੈਂ ਉੱਥੇ ਮੈਨੂੰ ਕੋਈ ਕੇ ਪਾਣੀ ਦੋ ਕੋਈ ਕੁਛ ਮੈਂ ਤਾਂ ਕੰਬੀ ਜਾਂਦੀ ਪਈ ਹਾਂ ਬੇਟਾ ਜਿਦ ਇਹ ਹਸਾ ਹੋਏ ਨਾ ਤੇ ਕੁਛ ਨਹੀਂ ਪਤਾ ਲੱਗਦਾ ਆਪਣਾ ਕੰਬੀ ਜਾਂਦਾ ਹੈ ਆ ਤਾਂ ਮੈਨੂੰ ਦੋ ਵਿਚਾਰੇ ਜਿਹੜੇ ਕਵਾੜ ਵਾਲੇ ਨੇ ਉਹਨਾਂ ਨੇ ਮੈਨੂੰ ਫੜ ਕੇ ਬਾਲੋਂ ਬਾਹੋਂ ਤੇ ਕੁਰਸੀ ਦੇ ਕੇ ਬਾਲਿਆ ਕਹਿੰਦਾ ਆਂਟੀ ਤੁਸੀਂ ਇੱਥੇ ਬਹਿ ਜਾਓ